ਕਿਸ ਤਰ੍ਹਾਂ ਦਾ ਨਸ਼ਾ ਵਿਕਦਾ ਹੈਗਾ, ਕੌਣ ਆਉਂਦੇ ਨੇ?
ਚਿੱਟਾ ਵਿਕਦਾ ਗਾ, ਕੈਪਸੂਲ ਵਿਕਦੇ ਨੇਗੇ, ਟੀਕੇ ਵਿਕਦੇ ਨੇਗੇ, ਬਹੁਤ ਤਿੰਨ ਤਰ੍ਹਾਂ ਦਾ ਨਸ਼ਾ ਵਿਕਦਾ।
ਹੂੰ ਹੂੰ ਕੌਣ ਵੇਚਦਾ ਹੈਗਾ?
ਗ- ਗਲੀ ਮਹੱਲੇ ਵਾਲੇ ਵੇਚਦੇ।
ਤੇ ਮੇਰਾ ਮੁੰਡਾ ਕਿਤੇ ਵੀਹ ਦਾ ਕੈਪਸੂਲ ਲੈ ਲੈਂਦਾ ਜੀ, ਕਿਤੇ ਦਸ ਦਾ ਲੈ ਲੈਂਦਾ ਗਾ।
ਹੂੰ
ਤੇ ਆਥਣੇ ਫਿਰ ਬਹੂ ਨੂੰ ਕੁੱਟਦਾ, ਬੱਚਿਆਂ ਵਾਸਤੇ ਕੰਮ ਨਹੀਂ ਕਰਦਾ, ਬਹੂ ਤੋਂ ਪੈਸੇ ਮੰਗਦਾ, ਮੈਨੂੰ ਪੈਸੇ ਦੇ, ਕੁੱਟਦਾ ਗਾ ਵੀ ਮੈਨੂੰ ਮੈਂ ਕੈਪਸੂਲ ਲੈਣੇ ਨੇ, ਮੈਨੂੰ ਪੈਸੇ ਦੇ।
ਹੂੰ
ਮੇਰੇ ਮੁੰਡੇ ਨੂੰ ਕਹਿ ਦਿੰਦੇ ਨੇ ਤੈਨੂੰ ਕੈਪਸੂਲ ਦੇ ਦਾਂਗੇ, ਸਾਨੂੰ ਇੱਥੇ ਤਾਰਿਆ, ਸ- ਤੈਨੂੰ ਦੋ ਦੇ ਦਾਂਗੇ, ਤੈਨੂੰ ਤਿੰਨ ਦੇ ਦਾਂਗੇ।
ਹੂੰ
ਮੇਰੀਆਂ ਨੂੰਹਾਂ ਨੂੰ ਕੁੱਟਦੇ ਨੇ ਜੀ ਦੋਨੇ ਮੁੰਡੇ। ਰਾਤ ਵੀ ਕੁੱਟੀਆਂ, ਅਸੀਂ ਰਾਤ ਵੀ ਧਰਨੇ ਤੇ ਤੀ, ਮੁੰਡੇ ਸਿਖਿਆ ਤੇ ਵੀ ਤੇਰੀ ਮੰਮੀ ਹੋਰੀਆਂ ਧਰਨੇ ਤੇ ਤੀਆਂ।
ਘਰ ਦੇ ਜਦੋਂ ਇੱਥੋਂ ਪੁਲਿਸ ਆ ਜਾਂਦੀ ਹੈ, ਘਰਾਂ 'ਚ ਭੱਜ ਭੱਜ ਚੜ ਜਾਂਦੇ ਨੇ, ਕੋਠਿਆਂ ਤੇ ਚੜ ਜਾਂਦੇ ਨੇ। ਕਿਸੇ ਦਾ ਘਰ ਗੇਟ ਖੁੱਲ੍ਹਾ ਤਾਂ ਅੰਦਰ ਵੜ ਜਾਂਦੇ ਨੇ, ਜੇ ਕਿਸੇ ਦੀ ਪੌੜੀ ਹੈ ਤਾਂ ਪੌੜੀ ਚੜ ਜਾਂਦੇ ਨੇ।
ਹੂੰ
ਕੁਛ ਵੀ ਕਦੇ ਸਿਲੰਡਰ ਲੈ ਗਏ, ਕਦੇ ਐਲਸੀਡੀ ਲਾ ਕੇ ਲੈ ਗਏ, ਕਦੇ ਕੁਛ ਲੈ ਗਏ, ਐ ਲੈ ਜਾਂਦੇ ਨੇ ਸਮਾਨ ਚੱਕ ਚੱਕ।
ਪੰਜਾਬ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜਦੋਂ ਸਰਕਾਰਾਂ ਬਣਦੀਆਂ ਨੇਗੀਆਂ ਤਾਂ ਸਾਰੇ ਮੁੱਦਿਆਂ ਦੇ ਵਿੱਚੋਂ ਇੱਕ ਅਹਿਮ ਮੁੱਦਾ ਨਸ਼ਿਆਂ ਦਾ ਹੁੰਦਾ ਹੈਗਾ। ਜੇ ਪਿਛਲੀ ਕਾਂਗਰਸ ਸਰਕਾਰ ਦੀ ਗੱਲ ਕਰੀਏ ਤਾਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਹੱਥ ਦੇ ਵਿੱਚ ਗੁਟਕਾ ਸਾਹਿਬ ਦੀ ਸਹੁੰ ਜਿਹੜੀ ਚੁੱਕ ਕੇ ਖਾਧੀ ਗਈ ਸੀ ਕਿ ਨਸ਼ੇ ਨੂੰ ਉਹਨਾਂ ਵੱਲੋਂ ਖਤਮ ਕੀਤਾ ਜਾਵੇਗਾ। ਪਰ ਹੁਣ ਤੱਕ ਜੇ ਗੱਲ ਕਰੀਏ ਤਾਂ ਸਰਕਾਰ ਬਦਲੀ ਹੈ, ਸਰਕਾਰ ਤੋਂ ਲੋਕਾਂ ਨੂੰ ਆਸ ਸੀਗੀ ਕਿ ਜਿਹੜਾ ਨਸ਼ੇ ਦਾ ਮੁੱਦਾ ਹੈਗਾ ਉਹ ਹੱਲ ਹੋਵੇਗਾ। ਜਿਹੜੀਆਂ ਰੋਜ਼ਮਰਾ ਦੀਆਂ ਖਬਰਾਂ ਅਖਬਾਰਾਂ ਦੇ ਵਿੱਚ ਲੱਗਦੀਆਂ ਨੇ, ਮਾਵਾਂ ਦੇ ਪੁੱਤ ਜਿਹੜੇ ਨਸ਼ੇ ਦੀ ਓਵਰਡੋਜ਼ ਦੇ ਨਾਲ ਮਰਦੇ ਨੇ, ਤਾਂ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੂੰ ਸਕੂਨ ਮਿਲੇਗਾ। ਪਰ ਹਾਲਾਤ ਜਿਉਂ ਦੇ ਤਿਉਂ ਨੇਗੇ। ਇਸ ਸਮੇਂ ਅਸੀਂ ਸੰਗਰੂਰ ਜ਼ਿਲ੍ਹੇ ਦੇ ਲੌਂਗੋਵਾਲ ਦੇ ਵਿੱਚ ਆਂਗੇ, ਕਸਬਾ ਹੈਗਾ ਜਿੱਥੇ ਕਿ ਇਸ ਸਮੇਂ ਨਸ਼ੇ ਦੇ ਹਾਲਾਤ ਨੇ ਕਿ ਪਿਛਲੇ ਸਮੇਂ ਤੋਂ ਲਗਾਤਾਰ ਇੱਥੇ ਜਿਹੜੇ ਨਸ਼ਾ ਤਸਕਰ ਨੇਗੇ ਉਹ ਖੁੱਲ੍ਹੇਆਮ ਘੁੰਮ ਰਹੇ ਨੇਗੇ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ ਏ ਲੋਕਾਂ ਦਾ ਕਹਿਣਾ ਹੈਗਾ। ਪਰ ਇਹ ਖਾਸ ਤਸਵੀਰ ਤੁਹਾਨੂੰ ਦਿਖਾਉਂਦੇ ਆਏ, ਔਰਤਾਂ ਬੈਠੀਆਂ ਨੇਗੀਆਂ। ਇਹ ਔਰਤਾਂ ਕੋਈ ਖਾਸ ਇੱਥੇ ਕੋਈ ਪ੍ਰੋਗਰਾਮ ਨਹੀਂ ਹੋ ਰਿਹਾ ਕੋਈ ਕਿਸੇ ਵੀ ਤਰ੍ਹਾਂ ਦਾ, ਕਿਉਂਕਿ ਇਹ ਔਰਤਾਂ ਬੈਠੀਆਂ ਨੇ ਆਪਣੇ ਘਰੇ ਨਸ਼ਾ ਵੜਨ ਤੋਂ ਰੋਕਣ ਦੇ ਲਈ। ਇਹ ਤਸਵੀਰ ਮੈਂ ਪਹਿਲਾਂ ਤੁਹਾਨੂੰ ਸਾਹਮਣੇ ਦੀ ਦਿਖਾਉਣਾ, ਜਿੱਥੇ ਰੋਡ ਦੇ ਉੱਪਰ ਲਗਾਤਾਰ ਰੋਜ਼ ਦੇ ਨਸ਼ੇੜੀ ਇੱਥੇ ਨਸ਼ਾ ਵੇਚਦੇ ਨੇ, ਨਸ਼ਾ ਲੈਣ ਵਾਲਿਆਂ ਦਾ ਜਮਾਵੜਾ ਲੱਗਿਆ ਰਹਿੰਦਾ ਹੈਗਾ। ਤਾਂ ਹੁਣ ਅੱਕ ਕੇ ਕਮਾਨ ਹੈ ਜਿਹੜੀ ਉਹ ਇਹਨਾਂ ਔਰਤਾਂ ਨੇ ਸੰਭਾਲੀ ਹੈ, ਕਿਉਂਕਿ ਇਹਨਾਂ ਦੇ ਘਰਾਂ ਦੇ ਵਿੱਚ ਰੋਜ਼ ਦੀਆਂ ਚੋਰੀਆਂ ਹੋ ਰਹੀਆਂ ਨੇਗੀਆਂ, ਆਪਣੇ ਘਰ ਸੁਰੱਖਿਅਤ ਨਹੀਂ ਹੈਗੇ, ਕਿਉਂਕਿ ਮਜ਼ਦੂਰ ਔਰਤਾਂ ਨੇ ਕੰਮ ਤੇ ਵੀ ਜਾਂਦੀਆਂ ਨੇ, ਪਿੱਛੇ ਘਰ ਦੇ ਵਿੱਚ ਵੀ ਡਰ ਲੱਗਿਆ ਰਹਿੰਦਾ ਹੈਗਾ। ਹਾਲਾਤ ਹੁਣ ਇੱਥੋਂ ਤੱਕ ਨੇਗੇ ਕਿ ਜਿਹੜੇ ਨਸ਼ੇੜੀ ਨੇ ਉਹ ਇਹਨਾਂ ਦੇ ਘਰਾਂ ਦੇ ਵਿੱਚੋਂ ਚੀਜ਼ਾਂ ਚੁੱਕ ਲੈਂਦੇ ਨੇ। ਪਰ ਹੁਣ ਇਹਨਾਂ ਦਾ ਇਲਜ਼ਾਮ ਹੈਗਾ ਕਿ ਪੁਲਿਸ ਨੂੰ ਵੀ ਫੜਾਇਆ ਗਿਆ ਹੈ ਪਿਛਲੇ ਦਿਨੀ, ਜਾਂ ਅੱਜ ਵੀ ਇਹਨਾਂ ਨੇ ਦੱਸਿਆ ਹੈਗਾ ਕਿ ਪੁਲਿਸ ਨੂੰ ਇਹਨਾਂ ਨੇ ਜਿਹੜੇ ਨਸ਼ਾ ਕਰਨ ਵਾਲਿਆਂ ਨੂੰ ਫੜਾਇਆ ਗਿਆ, ਪਰ ਪੁਲਿਸ ਹੈ ਜਿਹੜੀ ਉਹ ਬਿਨਾਂ ਕਾਰਵਾਈ ਕਰੇ ਉਹਨਾਂ ਨੂੰ ਛੱਡ ਦਿੰਦੀ ਹੈ। ਔਰਤਾਂ ਨੇ ਇੱਥੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਮਾਤਾ ਜੀ, ਕੀ ਨਾਮ ਹੈ ਆਪਣਾ?
ਬਿੰਦਰ ਕੌਰ ਜੀ।
ਮਾਤਾ ਜੀ, ਕੀ ਕਾਰਨ ਹੈ ਕਿ ਤੁਹਾਨੂੰ ਹੱਥ 'ਚ ਡੰਡਾ ਲੈ ਕੇ ਇੱਥੇ ਗਲੀ ਤੇ ਰਾਖੀ ਕਰਨੀ ਪੈ ਰਹੀ ਹੈ?
ਸਾਡੇ ਨਸ਼ੇ ਵਾਲੇ ਨਹੀਂ ਹਟਦੇ ਜੀ।
ਹਾਂ,
ਇਹ ਇਹੀ ਬੇਨਤੀ ਹੈ, ਸਾਡੇ ਨਾਲ ਭਗਵੰਤ ਮਾਨ ਨੇ ਨਸ਼ਾ ਬਹੁਤ ਚਲਾ ਰੱਖਿਆ ਗਾ।
ਹੂੰ
ਇਹ ਨਸ਼ੇ ਵਾਲੀ ਕਾਰਵਾਈ ਨਸ਼ੇ ਵਾਲਿਆਂ ਨੇ ਧੱਕਾਸ਼ਾਹੀ ਕਰਦੇ ਨੇ, ਬਹੁਤ ਗਾਲਾਂ ਦਿੰਦੇ ਨੇ ਨਸ਼ੇ ਵਾਲੇ ਸਾਨੂੰ।
ਹੂੰ ਹੂੰ ਹੂੰ
ਕੱਲ੍ਹ ਦੇ ਲੱਗੇ ਅਸੀਂ ਧਰਨਾ ਲਾਉਣ। ਸਾਨੂੰ ਇਹੀ ਬੇਨਤੀ ਹੈ, ਸਾਡੇ ਦਸ ਪੰਦਰਾਂ ਦਿਨ ਹੋ ਗਏ ਨਸ਼ਾ ਚੱਲਦੇ ਨੂੰ।
ਹੂੰ ਹੂੰ ਹੂੰ
ਇਹ ਸਾਡੀ ਜਗ੍ਹਾ ਹੈਗੀ, ਸਾਡੀ ਕੁੜੀ ਨੇ ਵੀ ਨਹੀਂ ਆਉਣਾ, ਮੈਂ ਸਿਰੋਂ ਨੰਗੀ ਹੈਗੀ ਜਨਾਨੀ, ਮੇਰੇ ਨਿੱਕੇ ਨਿੱਕੇ ਬੱਚੇ ਨੇਗੇ, ਸਾਰੀਆਂ ਬੀਬੀਆਂ ਨੇਗੀਆਂ ਮੇਰੀਆਂ, ਮੇਰੀਆਂ ਭੈਣਾਂ ਨੇਗੀਆਂ।
ਹੂੰ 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 ਹੂੰ
ਇਹ ਬਸ ਇਹੀ ਮਿਹਰਬਾਨੀ ਹੋਣੀ ਚਾਹੀਦੀ।
ਕਿਸ ਤਰ੍ਹਾਂ ਦਾ ਨਸ਼ਾ ਵਿਕਦਾ ਹੈਗਾ, ਕੌਣ ਆਉਂਦੇ ਨੇ?
ਚਿੱਟਾ ਚਿੱਟਾ ਵਿਕਦਾ ਗਾ, ਕੈਪਸੂਲ ਵਿਕਦੇ ਨੇਗੇ, ਟੀਕੇ ਵਿਕਦੇ ਨੇਗੇ, ਬਹੁਤ ਤਿੰਨ ਤਰ੍ਹਾਂ ਦਾ ਨਸ਼ਾ ਵਿਕਦਾ।
ਹੂੰ ਹੂੰ ਕੌਣ ਵੇਚਦਾ ਹੈਗਾ?
ਬ- ਗਲੀ ਮਹੱਲੇ ਵਾਲੇ ਵੇਚਦੇ ਨੇ।
ਪੁਲਿਸ ਕਾਰਵਾਈ ਨਹੀਂ ਕਰਦੀ?
ਨਹੀਂ, ਕੁਛ ਨਹੀਂ ਕਾਰਵਾਈ ਕਰਦੀ।
ਹੁਣ ਹਾਲਾਤ ਕੀ ਨੇ ਇੱਥੋਂ ਦੇ?
ਹਾਲਾਤ ਇਹ ਫੜ ਨਹੀਂ ਸਕਦੇ, ਛੱਡ ਸਕਦੇ ਨੇ ਪੁਲਿਸ ਵਾਲੇ, ਇੱਥੋਂ ਲੈ ਜਾਂਦੇ ਚੱਕ ਕੇ, ਉੱਥੇ ਜਾ ਕੇ ਨਾਲੇ ਤੇ ਛੱਡ ਦਿੰਦੇ ਨੇ।
ਹੂੰ ਅੱਜ ਦੀ ਤੁਸੀਂ ਕਹਾਣੀ ਦੱਸ ਰਹੇ ਸੀਗੇ,
ਅੱਜ ਦੀ ਕਹਾਣੀ, ਚਾਰ ਬੰਦੇ ਸੀ ਨੇ ਛੁਡਾਏ ਸੀ, ਕੁੱਟ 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 ਕੇ ਫੜਾਏ ਨੇ ਅਸੀਂ ਨੇ, ਨਸ਼ਾ ਵੇਚਦੇ ਫੜਾਏ ਨੇ ਅਸੀਂ ਨੇ।
ਹੂੰ ਕਿਵੇਂ ਫੜੇ ਤੁਸੀਂ ਨੇ? ਤੁਸੀਂ ਪੁਲਿਸ ਨੂੰ ਫੋਨ ਕਰਿਆ ਹੈਗਾ,
ਹਾਂ ਹਾਂ, ਪੁਲਿਸ ਨੂੰ ਫੋਨ ਕਰਿਆ ਸੀ।
ਤਾਂ ਹੁਣ ਘਰ ਦੇ ਕੀ ਹਾਲਾਤ ਨੇਗੇ?
ਘਰ ਦੇ ਹਾਲਾਤ ਨੇ ਬਸ ਜੇ ਹੈਂ।
ਹੂੰ ਹੂੰ ਹੂੰ
ਬੁਰੇ ਹਾਲਾਤ ਹੀ ਨੇ ਵੀਰੇ ਘਰ ਦੇ। ਜਦੋਂ ਇੱਥੋਂ ਪੁਲਿਸ ਆ ਜਾਂਦੀ ਹੈ, ਘਰਾਂ 'ਚ ਭੱਜ ਭੱਜ ਚੜ ਜਾਂਦੇ ਨੇ, ਕੋਠਿਆਂ ਤੇ ਚੜ ਜਾਂਦੇ ਨੇ।
ਹੂੰ
ਕਿਸੇ ਦਾ ਘ- ਗੇਟ ਖੁੱਲ੍ਹਾ ਤਾਂ ਅੰਦਰ ਵੜ ਜਾਂਦੇ ਨੇ, ਜੇ ਕਿਸੇ ਦੀ ਪੌੜੀ ਹੈ ਤਾਂ ਪੌੜੀ ਚੜ ਜਾਂਦੇ ਨੇ।
ਹੂੰ
ਕੁਛ ਵੀ, ਕਦੇ ਸਿਲੰਡਰ ਲੈ ਗਏ, ਕਦੇ ਐਲਸੀਡੀ ਲਾ ਕੇ ਲੈ ਗਏ, ਕਦੇ ਕੁਛ ਲੈ ਗਏ, ਐਂ ਲੈ ਜਾਂਦੇ ਨੇ ਸਮਾਨ ਚੱਕ ਚੱਕ।
ਹੂੰ ਚੋਰੀਆਂ ਹੋ ਰਹੀਆਂ ਨੇ ਘਰਾਂ ਦੇ ਵਿੱਚ?
ਚੋਰੀਆਂ ਹੋ ਰਹੀਆਂ ਨੇ, ਬਾਕੀ ਕੁੜੀਆਂ ਨੇ, ਇਹਨਾਂ ਨਾਲ ਵੀ ਹੱਥੋਂ ਪਾਈ ਹੋ ਸਕਦੀ ਹੈਗੀ। ਜਦੋਂ ਕੁੜੀਆਂ ਨੇ ਘਰੇ, ਬਹੂਆਂ ਨੇ ਘਰੇ ਛੱਡ ਕੇ ਅਸੀਂ ਖੇਤ ਬੰਨੇ ਜਾਂਦੇ ਹੈਗੇ, ਅਸੀਂ ਆਥਣੇ ਆਉਂਦੇ, ਸਵੇਰੇ ਵਗ ਜਾਂਦੇ ਹੈਗੇ।
ਹੂੰ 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 ਹੂੰ
ਕਿੰਨਾ ਕੁਛ ਹੁੰਦਾ ਸਾਡੇ ਗਲੀ 'ਚ, ਜਿਹੜੇ ਮਰਜ਼ੀ ਨੂੰ ਪੁੱਛ ਲਓ, ਇੰਨਾ ਕੁਛ ਹੁੰਦਾ। ਮੈਡੀਕਲ ਨਸ਼ਾ ਵਿਕਦਾ, ਟੀਕੇ ਵਿਕਦੇ ਨੇ, ਚਿੱਟਾ ਵਿਕਦਾ, ਸਾਰਾ ਕੁਛ ਹੀ ਵਿਕਦਾ ਹੈ।
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਕੋਈ ਨਹੀਂ ਕਰਦੀ। ਇੱਥੋਂ ਚੜਾ ਲੈਂਦੇ ਨੇ, ਪਰਲੇ ਮੰਡੀ ਦੇ ਗੇਟ ਤੇ ਲਾ ਦਿੰਦੇ ਨੇ।
ਤਾਂ ਉਰੇ ਕਾਰਨ ਕੀ ਹੈ ਵੀ ਇੰਨੀ ਜਗ੍ਹਾ ਇੱਥੇ ਹੀ ਕਿਉਂ ਮਤਲਬ ਨਸ਼ਾ ਵਿਕਦਾ, ਇੱਥੇ ਹੀ ਨਸ਼ੇੜੀ ਕਿਉਂ ਆਉਂਦੇ ਆ?
ਇੱਥੇ ਨਸ਼ੇੜੀ ਆਇਆ ਹੁੰਦੇ ਨੇ ਵੀ ਇੱਥੋਂ ਸਾਨੂੰ ਕੋਈ ਰੋਕ ਨਹੀਂ ਸਕਦਾ। ਹੁਣ ਵੀ ਅਸੀਂ ਬੁੜੀਆਂ ਨੇ ਉੱਤੇ ਚੱਕਿਆ ਗਾ, ਕੋਈ ਨਹੀਂ ਕੁਛ ਕਹਿੰਦਾ ਇੱਥੇ, ਨਾ ਪੁਲਿਸ ਵਾਲੇ ਨਾ ਕੋਈ ਹੋਰ ਕਹਿੰਦਾ।
ਹੂੰ
ਦੂਰੋਂ ਦੂਰੋਂ ਚੱਲ ਕੇ ਇੱਥੇ ਆ ਕੇ ਵੇਚਦੇ ਨੇ।
ਹੂੰ
ਇਹ ਇੱਧਰੋਂ ਵੀ ਵੇਚਦੇ ਨੇ, ਇੱਧਰੋਂ ਵੀ ਆ ਜਾਂਦੇ ਨੇ, ਸਾਰੇ ਇੱਥੇ ਇਕੱਠੇ ਹੁੰਦੇ ਨੇ।
ਹੂੰ
ਇੱਥੋਂ ਕੋਈ ਨਹੀਂ ਰੋਕਦਾ, ਕਹਿੰਦੇ ਵੀ ਬੁੜੀਆਂ ਹੀ ਰੋਕਣਗੀਆਂ। ਜੇ ਕੋਈ ਰੋਕਦਾ ਵੀ ਆ ਤਾਂ ਜਿਹੜੇ ਵੇਚਦੇ ਨੇ, ਵੱਡੇ ਬਲੈਕ ਕਰਦੇ ਨੇ ਚਿੱਟੇ ਬੱਲਿਆਂ ਦੇ, ਉਹਨਾਂ ਨਾਲ ਪਾਰਟੀਆਂ ਨੇ, ਉਹ ਮੁੰਡਿਆਂ ਨੂੰ ਬਿਠਾ ਲੈਂਦੇ ਨੇ, ਉਹਨਾਂ ਨਾਲ ਵੀ ਸੰਦ ਸੰਦੇੜੇ ਹੁੰਦੇ ਨੇ, ਵਾਧੂ ਆਉਂਦੇ ਨੇ ਲੜਾਈਆਂ ਵਾਲੇ ਇੱਥੇ।
ਹੂੰ ਤਾਂ ਇੱਥੇ ਮਤਲਬ ਤੁਹਾਡੇ ਬੱਚੇ ਵੀ ਕੋਈ ਇਸ ਲੱਤ ਨੂੰ ਤਾਂ ਨਹੀਂ ਲੱਗਿਆ ਹਾਲੇ ਤੱਕ?
ਨਾ ਜੀ, ਮੇਰਾ ਬੱਚਾ ਹੈ ਨੀ ਗਾ। ਅਸੀਂ ਕਹਿੰਦੇ ਜਿਹੜੇ ਨਿੱਕੀ ਪਨੀਰੀ ਆ, ਐਡੇ ਐਡੇ ਕੁ ਬੱਚੇ ਨੇਗੇ, ਉਹਨਾਂ ਨੂੰ ਕਹਿ ਲਾਲਚ ਦੇ ਦਿੰਦੇ ਨੇ, ਤੁਹਾਨੂੰ ਇੰਨੇ ਪੈਸੇ ਦੇਵਾਂਗੇ, ਵੇਚ ਆਓ, ਫੜਾ ਆਓ ਗਾਹਾਂ ਦੀ ਗਾਹਾਂ।
ਹੂੰ ਹੂੰ ਹੂੰ
ਪੜ੍ਹਨ ਵਾਲੇ ਜਵਾਕ ਨੇ ਨਿੱਕੇ ਨਿੱਕੇ, ਸਾਰੇ ਗਾਲ ਰੱਖੇ ਨੇ, ਨਿੱਕੇ ਨਿੱਕੇ ਜਵਾਕ ਗਾਲ ਰੱਖੇ ਨੇਗੇ, ਐਡੇ ਐਡੇ ਕੁ ਜਿਹੜੇ ਪੜ੍ਹਾਈ ਵਾਸਤੇ ਪੰਜਵੀਂ ਵਾਲੇ ਨੇ, ਛੇਵੀਂ ਵਾਲੇ ਨੇ, ਇਹ ਪੜ੍ਹਦੇ ਨਹੀਂ ਪੈਸਿਆਂ ਦੇ ਲਾਲਚ 'ਚ।
ਹੂੰ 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 ਹੂੰ
ਕਿਸੇ ਨੂੰ ਵੀਹ ਦੇ ਤੇ ਕਿਸੇ ਨੂੰ ਪੰਜਾਹ ਦੇ ਤੇ ਇਹ ਕੈਪਸੂਲਾਂ ਦੇ ਪੱਤੇ ਫੜਾ ਕੇ ਆਉਂਦੇ ਨੇ।
ਤਾਂ ਇਹ ਹਾਲਾਤ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਸ਼ਹਿਰ ਦੇ ਨੇ ਕਿ ਜਿੱਥੇ ਔਰਤਾਂ ਦੱਸ ਰਹੀਆਂ ਨੇ ਕਿ ਉਹਨਾਂ ਦੇ ਬੱਚਿਆਂ ਨੂੰ ਨਸ਼ੇੜੀਆਂ ਨੇ ਰਿਸ਼ਵਤ ਦੇ ਉੱਪਰ ਲਾਇਆ ਹੋਇਆ ਹੈਗਾ, ਪੈਸੇ ਦੇ ਕੇ ਉਹ ਨਸ਼ਾ ਜਿਹੜਾ ਦੂਸਰੇ ਜਿਹੜਾ ਨਸ਼ੇੜੀ ਆ ਉਹਦੇ ਤੱਕ ਸਪਲਾਈ ਕਰਦੇ ਨੇਗੇ। ਹੋਰ ਔਰਤਾਂ ਨਾਲ ਗੱਲ ਕਰਦੇ। ਮਾਤਾ ਜੀ, ਆਪਣਾ ਕੀ ਨਾਮ ਆ?
ਮੇਰਾ ਨਾਂ ਰਾਣੀ ਆ ਜੀ।
ਹੂੰ ਕਿਵੇਂ ਲੱਗਦਾ ਕਿ ਮਤਲਬ ਜਿਹੜੀ ਉਮਰ ਤੁਸੀਂ ਆਪਣੇ ਘਰ ਦੇ ਕੰਮ ਜਾਂ ਜਿਹੜੇ ਟਾਈਮ ਆਪਦੇ ਘਰ ਦੇ ਕੰਮ ਕਰਨੇ ਸੀ, ਉੱਥੇ ਹੁਣ ਤੁਹਾਨੂੰ ਰਾਖੀ ਕਰਨੀ ਪੈ ਰਹੀ ਹੈ?
ਮੈਂ ਜੀ ਬਾਣੀਆਂ ਦੇ ਕੰਮ ਕਰਦੀ ਆ, ਪੋਚਾ ਲਾਉਣੀ ਆ। ਦੋ ਮੇਰੇ ਪੋਤੀਆਂ ਨੇ ਵੱਡੇ ਆਪਰੇਸ਼ਨ ਨਾਲ ਮੇਰੀ ਨੂੰਹ ਕੋਲੇ।
ਤੇ ਮੇਰਾ ਮੁੰਡਾ ਕਿਤੇ ਵੀਹ ਦਾ ਕੈਪਸੂਲ ਲੈ ਲੈਂਦਾ ਜੀ, ਕਿਤੇ ਦਸ ਦਾ ਲੈ ਲੈਂਦਾ ਗਾ। ਤੇ ਆਥਣੇ ਫਿਰ ਬਹੂ ਨੂੰ ਕੁੱਟਦਾ, ਬੱਚਿਆਂ ਵਾਸਤੇ ਕੰਮ ਨਹੀਂ ਕਰਦਾ, ਬਹੂ ਤੋਂ ਪੈਸੇ ਮੰਗਦਾ, ਮੈਨੂੰ ਪੈਸੇ ਦੇ, ਕੁੱਟਦਾ ਗਾ ਵੀ ਮੈਨੂੰ ਮੈਂ ਕੈਪਸੂਲ ਲੈਣੇ ਨੇ, ਮੈਨੂੰ ਪੈਸੇ ਦੇ। ਮੇਰੇ ਮੁੰਡੇ ਨੂੰ ਕਹਿ ਦਿੰਦੇ ਨੇ ਤੈਨੂੰ ਕੈਪਸੂਲ ਦੇ ਦਾਂਗੇ, ਸਾਨੂੰ ਇੱਥੇ ਤਾਰਿਆ, ਤੈਨੂੰ ਦੋ ਦੇ ਦਾਂਗੇ, ਤੈਨੂੰ ਤਿੰਨ ਦੇ ਦਾਂਗੇ। ਮੇਰੀਆਂ ਨੂੰਹਾਂ ਨੂੰ ਕੁੱਟਦੇ ਨੇ ਜੀ ਦੋਨੇ ਮੁੰਡੇ, ਰਾਤ ਵੀ ਕੁੱਟੀਆਂ, ਅਸੀਂ ਰਾਤ ਵੀ ਧਰਨੇ ਤੇ ਤੀ, ਮੁੰਡੇ ਸਿਖਾ ਤੇ ਵੀ ਤੇਰੀ ਮੰਮੀ ਹੋਰੀਆਂ ਧਰਨੇ ਤੇ ਤੀਆਂ, ਵੀ ਇਹ ਕਿਉਂ ਬੈਠੀਆਂ ਤੀ, ਤੁਸੀਂ ਮੰਦਾ ਚੰਗਾ ਬੋਲੋ। ਮੇਰੀ ਨੂੰਹ ਨੇ ਜਾ ਕੇ ਕਿਸੇ ਗਵਾਂਢੀਆਂ ਦੇ ਰਾਤ ਕੱਟੀ, ਨਾਲੇ ਮੇਰਾ ਪੋਤਾ ਇੱਕਾ ਜੀ ਉਹ ਡੇਗਤਾ ਮੰਜੇ ਤੋਂ, ਨਾਲੇ ਮੇਰੀ ਨੂੰਹ ਦੇ ਬੱਚਾ ਹੋਣ ਵਾਲਾ ਜੀ ਉਹ ਕੁੱਟੀ। ਆਹ ਜਿਹੜੇ ਸਾਡੇ ਵਿਹੜੇ ਦੇ ਬਲਾਈਕੀਏ ਨੇ ਉਹ ਸਾਡੇ ਮੁੰਡਿਆਂ ਨੂੰ ਸਿਖਾਉਂਦੇ ਨੇ ਵੀ ਤੁਹਾਡੀਆਂ ਮਾਵਾਂ ਕਿਉਂ ਬੈਠੀਆਂ ਨੇ ਉੱਥੇ, ਵੀ ਇਹਨਾਂ ਨੂੰ ਮਾੜਾ ਚੰਗਾ ਬੋਲੋ। ਨਾਲੇ ਦੇਖੀ ਨਾ ਅਸੀਂ ਬਹੂਆਂ ਨੂੰ ਜੀ ਡਰਦੇ ਬਾਹਰ ਨਹੀਂ ਨਿਕਲਣ ਦਿੰਦੇ ਨਸ਼ੇੜੀਆਂ ਤੋਂ, ਤੇ ਵੀ ਬਹੂਆਂ ਨੂੰ ਮੁੰਡੇ ਕਹਿੰਦੇ ਵੀ ਤੁਸੀਂ ਬਾਹਰ ਨਾ ਨਿਕਲੋ, ਨਸ਼ੇ ਨਾਲ ਟੁੰਨ ਹੋ ਕੇ ਬੰਦੇ ਘੁੰਮਦੇ ਨੇ। ਨਾ ਤਾਂ ਜੀ ਸਾਡੀ ਧੀ ਨਾ ਕੋਈ ਨੂੰਹ ਕੋਈ ਬਾਹਰੇ ਨਹੀਂ ਨਿਕਲ ਸਕਦੀ। ਆਹ ਜੀ ਸਾਡਾ ਥਾਂ ਗਾ, ਮੇਰੀ ਦਰਾਣੀ ਦੇ ਸਿਰ ਤੇ ਬੰਦਾ ਨਹੀਂ, ਮੇਰੀ ਉਹ ਭਤੀਜੀ ਵੀ ਆਉਂਦੀ ਹੈ ਇੱਥੇ ਆਹ ਮੈਸਾਂ ਖੋਲਣ, ਆਹ ਬੱਚੇ ਵੀ ਆਉਂਦੇ ਨੇ ਇੱਥੇ, ਪੱਤੇ ਲੁਕੋ ਜਾਂਦੇ ਨੇ ਸਾਡੇ ਬਾਗਲ 'ਚ, ਟੀਕੇ ਲੁਕਾਉਂਦੇ ਨੇ ਜੀ। ਅਸੀਂ ਬਹੁਤ ਤੰਗ ਆ ਜੀ, ਨਸ਼ੇ ਤੋਂ ਬਹੁਤ ਤੰਗ ਆ। ਮੇਰੇ ਦੋ ਪੋਤੀਆਂ ਨੇ, ਕਿੱਥੇ ਮੇਰੀ ਨੂੰਹ ਲੈ ਕੇ ਜਾਊਗੀ? ਪੱਚੀ ਸਾਲ ਦਾ ਮੇਰਾ ਮੁੰਡਾ ਗਾ, ਜਦੋਂ ਹੁਣ ਨਸ਼ਾ ਕਰਦਾ ਗਾ, ਕਿੱਥੋਂ ਮੇਰੀਆਂ ਦੋ ਪੋਤੀਆਂ ਨੂੰ ਖਵਾਊਗਾ ਜੀ? ਬਹੁਤ ਅਸੀਂ ਪਰੇਸ਼ਾਨ ਆ ਜੀ। ਸਾਡੇ ਮਹੱਲੇ ਸਾਡੇ ਹਾਂ ਹਾਂ ਤਾਂ ਮੁੰਡੇ ਖਾ ਹਾਂ ਤਾਂ ਘਰਾਂ ਤੱਕ ਪਹੁੰਚਿਆ ਜੀ।
ਤਾਂ ਕਾਰਨ ਤੁਸੀਂ ਇਹੀ ਮੰਨਦੇ ਹੋ ਵੀ ਜੇ ਇੱਥੇ ਵਿਕਦਾ ਹੈਗਾ ਤਾਂ ਤੁਹਾਡੇ ਘਰਾਂ ਤੱਕ ਪਹੁੰਚਿਆ ਹੈਗਾ?
ਚੋਰੀਆਂ ਵੀ ਕਰਦੇ ਨੇ, ਰਾਤਾਂ ਨੂੰ ਵੀ ਕੋਠਿਆਂ ਤੇ ਚੜ੍ਹਦੇ ਨੇ। ਅਸੀਂ ਤਾਂ ਜੀ ਬਹੁਤ ਤੰਗ ਆ, ਬਾਹਲਾ ਜ਼ਿਆਦਾ ਤੰਗ ਆ ਜੀ, ਅਸੀਂ ਪਰੇਸ਼ਾਨ ਹੋ ਰਹੇ ਹਾਂ ਨਸ਼ੇ ਤੋਂ। ਸਾਡੀ ਹੱਥ ਬੰਨ੍ਹ ਕੇ ਸਰਕਾਰ ਨੂੰ ਇਹੀ ਬੇਨਤੀ ਆ ਵੀ ਨਸ਼ੇ ਦੇ ਨੱਥ ਪਾਈ ਜਾਵੇ, ਸਾਡੇ ਜਿਹੜੇ ਬੱਚੇ ਨੇ ਉਹ ਬਚ ਸਕਣ, ਸਾਡੇ ਬੱਚੇ ਕਮਾਈ ਕਰਨ, ਆਪਦੇ ਬੱਚਿਆਂ ਨੂੰ ਖਵਾਉਣ, ਨਸ਼ਾ ਨਾ ਖਾਣ। ਸਾਡਾ ਇਹੀ ਆ ਜੀ। ਸਾਡੀ ਤਾਂ ਇਹ ਹੁਣ ਸਾਨੂੰ ਇਹੀ ਟੈਨਸ਼ਨ ਆ ਵੀ ਸਾਡੇ ਬੱਚੇ ਮਰਨਗੇ ਨਸ਼ਾ ਖਾ ਖਾ ਕੇ। ਜਦੋਂ ਕੈਪਸੂਲ ਖਾਂਦੇ ਨੇ ਜੀ, ਟੀਕਾ ਲਾਉਣ ਲੱਗ ਜਾਣਗੇ ਕੱਲ੍ਹ ਨੂੰ। ਬੱਚਿਆਂ ਨੂੰ ਕੁਛ ਖਵਾਉਂਦੇ ਨਹੀਂ, ਦੋ ਦੋ ਤਿੰਨ ਤਿੰਨ ਜਵਾਕ ਨੇ, ਬਹੂਆਂ ਬਾਹਰੇ ਨਹੀਂ ਨਿਕਲਣ ਦਿੰਦੇ ਵੀ ਨਸ਼ਾ ਖਾ ਫਿਰਦੇ ਨੇ ਨਸ਼ੇ ਵਾਲੇ। ਕੋਈ ਮੋਟਰ ਨਹੀਂ ਛੱਡ ਸਕਦੀ ਬਹੂ ਵਿਹੜੇ 'ਚ ਆ ਕੇ ਬੀਹੀ 'ਚ, ਕੋਈ ਕੂੜਾ ਨਹੀਂ ਸਿੱਟ ਸਕਦੀ ਇੱਧਰ ਬਾਹਰ, ਭਰਾ ਜਾਣਾ ਬਣਿਆ ਹੋਇਆ ਜੀ, ਇੱਧਰ ਨਹੀਂ ਜਾ ਸਕਦੀਆਂ। ਕੋਈ ਮੰਡੀ ਬੰਨੀ ਬੁੜੀ, ਇੱਥੇ ਦਿਹਾੜੀ ਵਾਲੇ ਬੰਦੇ ਬਹਿੰਦੇ ਨੇ। ਅਸੀਂ ਵੋਟਾਂ ਪਾ ਕੇ ਜਿੱਤਿਆ ਕੇ ਅਸੀਂ ਆਹ ਸ਼ਟਰ ਪਵਾਇਆ ਵੀ ਸਾਡੇ ਲੇਬਰ ਵਾਲੇ ਬੰਦੇ ਬੈਠਣ ਇੱਥੇ, ਇੱਥੇ ਬਹਿੰਦੇ ਨੇ ਨਸ਼ੇ ਵਾਲੇ ਬੰਦੇ ਵੀ ਨਸ਼ਾ ਲੈ ਲਓ, ਨਸ਼ਾ ਲੈ ਲਓ। ਜਿਹੜਾ ਕੋਈ ਸਾਡੇ ਮੁੰਡਿਆਂ ਨੂੰ ਨਾ ਦਿਹਾੜੀ ਪੁੱਛਣ ਆਉਂਦਾਗਾ ਵੀ ਉਹਨਾਂ ਨੂੰ ਦਿਹਾੜੀ ਵਾਲਿਆਂ ਨੂੰ ਕਹਿ ਦਿੰਦੇ ਨੇ ਆਹ ਨਸ਼ਾ ਲੈ ਜਾਓ। ਆਹ ਜ਼ਿਮੀਂਦਾਰ ਆਉਂਦੇ ਨੇ ਦਿਹਾੜੀ ਪੁੱਛਣ ਮੁੰਡਿਆਂ ਨੂੰ, ਕਹਿ ਦਿੰਦੇ ਨੇ ਨਸ਼ਾ ਲੈਣਾ, ਨਸ਼ਾ ਲੈਣਾ, ਐਂ ਬੋਲਦੇ ਨੇ। ਇੱਥੇ ਦਿਹਾੜੀ ਵਾਲੇ ਤਾਂ ਬੈਠਣੋਂ ਹਟਾ ਤੇ ਨਸ਼ੇ ਵਾਲੇ ਹੀ ਬਹਿੰਦੇ ਨੇ। ਕਹਿ ਦਿੰਦੇ ਨੇ ਸਾਨੂੰ ਕੋਈ ਮੰਡੀ ਦੇ ਗੇਟ ਤੋਂ ਹਟਾ ਨਹੀਂ ਸਕਦਾ, ਜਦੋਂ ਇੱਧਰ ਵੜਾਂਗੇ ਹਟਾ ਦਿਓ। ਜਦੋਂ ਮੰਡੀ ਦੇ ਗੇਟ ਤੇ ਸਰੇਆਮ ਵਿਕਦਾ ਜੀ, ਫਿਰ ਸਾਡੇ ਘਰਾਂ ਤੱਕ ਤਾਂ ਪਹੁੰਚਣਾ ਆਸਾਨ ਹੀ ਆ। ਪਹੁੰਚ ਗਿਆ ਜੀ ਸਾਡੇ ਘਰਾਂ ਤੱਕ, ਹੋਰ ਪਿੱਛੇ ਕੀ ਰਹਿ ਗਿਆ ਜੀ? ਅਸੀਂ ਤਾਂ ਜੀ ਮਾਵਾਂ, ਸਾਡੇ ਪੁੱਤ ਮਰਦੇ ਨੇ, ਅਸੀਂ ਮਾਵਾਂ ਬਹੁਤ ਪਰੇਸ਼ਾਨ ਆ ਜੀ, ਅਸੀਂ ਬਹੁਤ ਤੰਗ ਆ।
ਸੋ ਮਾਵਾਂ ਦੇ ਪੁੱਤ ਨੇ ਉਹ ਮਰ ਰਹੇ ਨੇ। ਜਿਵੇਂ ਇਹਨਾਂ ਨੇ ਕਿਹਾ ਕਿ ਵੱਡਾ ਇੱਕ ਚੈਲੰਜ ਹੈ ਜਿਹੜਾ ਨਸ਼ਾ ਤਸਕਰਾਂ ਵੱਲੋਂ, ਕਿ ਉਹ ਖੁਦ ਇਹਨਾਂ ਨੂੰ ਕਹਿ ਰਹੇ ਨੇ ਕਿ ਉਹ ਨਸ਼ਾ ਵੇਚਣਗੇ ਇੱਥੇ ਬੈਠ ਕੇ, ਉਹਨਾਂ ਦਾ ਪੁਲਿਸ ਜਾਂ ਪ੍ਰਸ਼ਾਸਨ ਕੁਝ ਨਹੀਂ ਵਿਗਾੜ ਰਿਹਾ। ਪਰ ਹੁਣ ਇੱਥੇ ਸਵਾਲ ਖੜੇ ਹੁੰਦੇ ਨੇ ਸੰਗਰੂਰ ਪ੍ਰਸ਼ਾਸਨ ਦੇ ਉੱਪਰ, ਸੰਗਰੂਰ ਪੁਲਿਸ ਦੇ ਉੱਪਰ, ਕਿ ਜਿਹੜਾ ਲਗਾਤਾਰ ਨਸ਼ੇੜੀ ਇਸ ਹੱਦ ਤੱਕ ਪਹੁੰਚ ਗਏ ਨੇ ਕਿ ਘਰਾਂ ਤੱਕ ਜਿਹੜਾ ਚੋਰੀਆਂ ਹੋ ਰਹੀਆਂ ਨੇ, ਮਾਂ-ਮਾਂ ਨੂੰ ਖੁਦ ਆ ਕੇ, ਔਰਤਾਂ ਨੂੰ ਖੁਦ ਆ ਕੇ ਇੱਥੇ ਰਾਖੀ ਦੇਣੀ ਪੈ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੱਤਰ ਸੱਤਰ ਅੱਸੀ ਅੱਸੀ ਸਾਲ ਦੀਆਂ ਬਜ਼ੁਰਗ ਮਾਵਾਂ ਇਸ ਸਮੇਂ ਇੱਥੇ ਬੈਠੀਆਂ ਨੇ। ਜਿਹੜੇ ਸਮੇਂ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਪੋਤੇ ਪੋਤੀਆਂ ਦੇ ਨਾਲ ਹੋਣਾ ਚਾਹੀਦਾ ਸੀਗਾ, ਉਹ ਆਪਣੇ ਪੋਤੇ ਪੋਤੀਆਂ ਨੂੰ ਬਚਾਉਣ ਦੇ ਲਈ ਇਸ ਸਮੇਂ ਇਸ ਗਲੀ ਦੇ ਉੱਪਰ ਬੈਠੀਆਂ ਨੇ, ਤਾਂ ਕਿ ਜਿਹੜਾ ਕੋਈ ਨਸ਼ੇੜੀ ਹੈ ਉਹ ਨਸ਼ਾ ਉਹਨਾਂ ਦੇ ਘਰ ਤੱਕ ਨਾ ਪਹੁੰਚ ਜੇ, ਉਹਨਾਂ ਦੀ ਇਹ ਅਗਲੀ ਪੀੜ੍ਹੀ ਤੱਕ ਨਾ ਪਹੁੰਚ ਜੇ। ਦੁਕਾਨਦਾਰ ਨੇ ਇੱਥੇ ਨੇੜੇ, ਉਹਨਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਰਵਿੰਦਰ, ਕਿਵੇਂ ਦੇਖਦੇ ਹੋ, ਕਿਉਂਕਿ ਲੰਮੇ ਸਮੇਂ ਤੋਂ ਇੱਥੇ ਜਿਹੜਾ ਨਸ਼ੇ ਦਾ ਚੱਲਣ ਹੈਗਾ, ਕਿਵੇਂ ਲੱਗਦਾ ਕਿ ਜਿਵੇਂ ਮਾਤਾਵਾਂ ਕਹਿ ਰਹੀਆਂ ਨੇ ਕਿ ਪੁਲਿਸ ਕਾਰਵਾਈ ਕਰਦੀ ਨਜ਼ਰ ਨਹੀਂ ਆਉਂਦੀ, ਕੀ ਪ੍ਰੋਬਲਮ ਆਉਂਦੀ ਹੈ?
ਅਸੀਂ ਜੀ ਇੱਥੇ ਕਮੇਟੀ ਬਣਾਈ ਸੀ ਕਰੀਬ ਚਾਰ ਪੰਜ ਮਹੀਨੇ ਪਹਿਲਾਂ, ਸਾਡੇ ਨਾਲ ਬਹੁਤ ਜਾਣਿਆਂ ਨੇ ਕੰਮ ਵੀ ਕੀਤਾ, ਪਰ ਕੋਈ ਸੁਧਾਰ ਨਹੀਂ ਹੋਇਆ। ਇੱਕ ਲੋਕ ਤੁਹਾਨੂੰ ਪਤਾ ਸਾਥ ਦਿੰਦੇ ਨਹੀਂ। ਹੁਣ ਇਹ ਮਾਤਾ ਇੱਥੇ ਇਕੱਠੀਆਂ ਹੋਈਆਂ ਸੀ, ਸਾਨੂੰ ਇਹਨਾਂ ਨੇ ਕਿਹਾ, ਅਸੀਂ ਇਹਨਾਂ ਕੋਲੇ ਆਏ, ਗੱਲਬਾਤ ਕੀਤੀ ਵੀ ਚਲੋ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਪਰ ਦੋ ਦਿਨਾਂ ਦਾ ਹੁਣ ਫਰਕ ਹੈਗਾ, ਪਰ ਨਸ਼ਾ ਜਿਹੜਾ ਵਿਕ ਰਿਹਾ ਇਹ ਵਿਕਿਆ ਪੁਲਿਸ ਹੀ ਰਹੀ ਹੈ, ਕਿਉਂਕਿ ਇਹ ਪੈਸੇ ਲੈ ਕੇ ਛੱਡ ਰਹੀ ਹੈ। ਸਰੇਆਮ ਇੱਥੇ ਫੜੇ ਜਾਂਦੇ ਨੇ ਝੋਲੇ ਦੇ ਝੋਲੇ ਤੇ ਪੈਸਿਆਂ ਦੇ ਵੀ ਝੋਲੀ ਲਏ ਜਾਂਦੇ ਨੇ, ਸਰੇਆਮ ਛੱਡ ਰਹੇ,
ਇਹ ਕੋਈ ਲੁਕਮਾ ਲੁਕਮੀ ਜਗ੍ਹਾ ਵੀ ਨਹੀਂ ਜੇ ਕਹਿ ਲਈਏ ਤਾਂ।
ਕੋਈ ਲੁਕਵੀਂ ਜਗ੍ਹਾ ਨਹੀਂ ਹੈਗੀ, ਸਰੇਆਮ ਵੇਚ ਰਹੇ ਨੇ ਸਰੇਆਮ।
ਤਾਂ ਹਾਲਾਤ ਇਸ ਸਮੇਂ ਮੁੱਖ ਮੰਤਰੀ ਦੇ ਸ਼ਹਿਰ ਦੇ ਨੇ ਇਹ, ਜਿੱਥੇ ਕਿ ਇਹ ਜਿਹੜਾ ਵਿਧਾਨ ਸਭਾ ਹਲਕਾ ਸੁਨਾਮ ਦੇ ਅੰਦਰ ਪੈਂਦਾ ਹੈਗਾ। ਅਮਨ ਅਰੋੜਾ ਇੱਥੋਂ ਵਿਧਾਇਕ ਨੇਗੇ। ਤਾਂ ਲੰਮੇ ਸਮੇਂ ਤੋਂ ਲੋਕ ਇਹੀ ਮੰਗ ਕਰ ਰਹੇ ਨੇਗੇ ਕਿ ਜਿਹੜਾ ਨਸ਼ੇ ਦਾ ਹੈ ਜਾਂ ਜਿਹੜਾ ਨਸ਼ੇੜੀਆਂ ਦਾ ਉਹ ਹੱਲ ਕੀਤਾ ਜਾਵੇ, ਤਾਂ ਜੋ ਰੋਜ਼ ਦੀਆਂ ਜਿਹੜੀਆਂ ਰੋਜ਼ਮੱਰਾ ਦੀਆਂ ਖਬਰਾਂ ਪੰਜਾਬ 'ਚੋਂ ਆਉਂਦੀਆਂ ਨੇ ਕਿ ਓਵਰਡੋਜ਼ ਦੇ ਨਾਲ ਪੰਜਾਬ ਦੇ ਨੌਜਵਾਨ ਨੇ ਜਿਹੜੇ ਉਹ ਮਰ ਰਹੇ ਨੇਗੇ, ਘਰਾਂ ਦੇ ਵਿੱਚ ਸੱਥਰ ਵਿਛ ਰਹੇ ਨੇਗੇ। ਤਾਂ ਸਭ ਤੋਂ ਵੱਡਾ ਸਵਾਲ ਹੈ ਜਿਹੜਾ ਉਹ ਜਿਹੜਾ ਸੰਗਰੂਰ ਪ੍ਰਸ਼ਾਸਨ ਤੇ ਖੜਾ ਹੁੰਦਾ ਹੈਗਾ ਕਿ ਕਿਉਂ ਹੈ ਜਿਹੜਾ ਇਹਨਾਂ ਨਸ਼ੇੜੀਆਂ ਦੇ ਉੱਪਰ ਕਾਰਵਾਈ ਨਹੀਂ ਹੁੰਦੀ ਹੈਗੀ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।